ਭਰ ਦੇ ਵਿੱਚ ਦੀਵਾਲੀ ਦਾ ਤਿਉਹਾਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਉੱਥੇ ਅਸੀਂ ਗੱਲ ਗੁਰੂ ਨਗਰੀ ਦੀ ਕਰੀਏ ਤਾਂ ਗੁਰੂ ਨਗਰੀ ਦੇ ਵਿੱਚ ਵੀ ਦੀਵਾਲੀ ਨੂੰ ਲੈ ਕੇ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਹੈ ਗੁਰੂ ਨਗਰੀ ਦੇ ਵਸਨੀਕ ਜੋ ਹੈਗੇ ਨੇ, ਲੋਕ ਨੇ, ਉਹਨਾਂ ਦੇ ਵਿੱਚ ਵੇਖਣ ਨੂੰ ਮਿਲਦਾ। ਦੱਸ ਦਈਏ ਕਿ ਜਿੱਥੇ ਕਿ ਦੇਸ਼ ਭਰ 'ਚ ਦੀਵਾਲੀ ਦਾ ਤਿਉਹਾਰ ਮਨਾਉਂਦੇ ਨੇ, ਉੱਥੇ ਗੁਰੂ ਨਗਰੀ 'ਚ ਜੋ ਬੰਦੀ ਛੋੜ ਦਿਵਸ ਮੌਕੇ ਵੀ ਜਿਹੜਾ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਤਾਂ ਉੱਥੇ ਜੋ ਪੂਰੀ ਗੁਰੂ ਨਗਰੀ ਦੇ ਵਿੱਚ ਦੀਪਮਾਲਾ ਹੁੰਦੀ ਆ, ਆਤਿਸ਼ਬਾਜ਼ੀ ਹੁੰਦੀ ਆ, ਪਟਾਕੇ ਜੋ ਨੇ ਉਹ ਵੱਡੇ ਪੱਧਰ ਦੇ ਉੱਤੇ ਜੋ ਗੁਰੂ ਨਗਰੀ ਦੇ ਲੋਕ ਨੇ ਉਹਨਾਂ ਵੱਲੋਂ ਚਲਾਏ ਜਾਂਦੇ ਨੇ। ਖਾਸ ਤੌਰ ਤੇ ਜਿਹੜੇ ਬੱਚੇ ਨੇ ਉਹਨਾਂ ਵੱਲੋਂ ਪਟਾਕੇ ਜਿਹੜੇ ਆਤਿਸ਼ਬਾਜ਼ੀ ਜਿਹੜੀ ਆ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਚਲਾਈ ਜਾਂਦੀ ਆ। ਲੇਕਿਨ ਦੱਸ ਦਈਏ ਕਿ ਪ੍ਰਸ਼ਾਸਨ ਵੱਲੋਂ ਇਸ ਵਾਰ ਅਨੁਮਤੀ ਜਿਹੜੀ ਹੈਗੀ ਆ ਪਟਾਕੇ ਵੇਚਣ ਦੀ, ਤਾਂ ਉਹ ਸਿਰਫ 10 ਦੁਕਾਨਾਂ ਨੂੰ ਮਿਲੀ ਆ। ਇਹ ਮੇਰੇ ਮਗਰ ਤੁਸੀਂ ਵੇਖ ਸਕਦੇ ਹੋ ਜਿਹੜੇ ਸਟਾਲ ਜਾਂ ਦੁਕਾਨ ਆਪਾਂ ਕਹਿ ਸਕਦੇ ਹਾਂ, ਜਿਹੜੀਆਂ 10 ਦੁਕਾਨਾਂ ਇੱਥੇ ਤਿਆਰ ਕੀਤੀਆਂ ਜਾ ਰਹੀਆਂ ਨੇ, ਤਾਂ ਇਹ 10 ਦੁਕਾਨਾਂ ਦੇ ਉੱਤੇ ਸਿਰਫ ਤੇ ਸਿਰਫ ਜਿਹੜੇ ਪਟਾਕਿਆਂ ਦੀ ਜਿਹੜੀ ਆ ਖਰੀਦ ਜਿਹੜੀ ਆ ਕਰ ਸਕਣਗੇ ਲੋਕ। ਦੱਸ ਦਈਏ ਕਿ ਸਿਰਫ ਤੇ ਸਿਰਫ 5 ਦਿਨ ਜੋ ਹੈ ਇਹ ਮਾਰਕੀਟ ਲੱਗੇਗੀ। ਤਾਂ ਇਹ ਮਾਰਕੀਟ ਜੋ ਹੈ ਨਿਊ amritsar ਦੇ ਵਿੱਚ ਜਿਹੜੀ ਆ ਲੱਗੇਗੀ। ਤਾਂ ਜਿੰਨੇ ਵੀ ਗੁਰੂ ਨਗਰੀ ਦੇ ਵਸਨੀਕ ਹੈਗੇ ਨੇ ਜਾਂ amritsar ਸਾਹਿਬ ਜ਼ਿਲ੍ਹੇ ਦੇ ਨਾਲ ਸੰਬੰਧਿਤ ਲੋਕ ਹੈਗੇ ਨੇ, ਤਾਂ ਉਹਨਾਂ ਵੱਲੋਂ ਇਸ ਜਗ੍ਹਾ ਤੇ ਆ ਕੇ ਜਿਹੜੀ ਆ ਪਟਾਕੇ ਦੀ ਖਰੀਦ ਜੋ ਕੀਤੀ ਜਾਣੀ ਹੈ। ਤਾਂ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਹਾਲੇ ਤਾਂ ਇਸ ਦੀ ਜਿਹੜੀ ਹੈ ਸ਼ੁਰੂਆਤ ਜਿਹੜੀ ਹੋਈ ਆ। ਹਾਲਾਂਕਿ ਇਹ ਜੋ ਦੁਕਾਨਾਂ 10 ਲੱਗਣੀਆਂ ਨੇ ਤਾਂ ਉਹਨਾਂ ਨੂੰ ਬਣਾਉਣ ਦਾ ਸਟਰਕਚਰ ਤਿਆਰ ਕਰਨ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ, ਤਾਂ ਉਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ 5 ਦਿਨ ਜੋ ਨੇ ਲੋਕ ਦੁਕਾਨਦਾਰ ਇੱਥੇ ਆਪਣੇ ਪਟਾਕੇ ਜਿਹੜੇ ਉਹਨਾਂ ਵੱਲੋਂ ਲਾਇਸੈਂਸ ਲਿੱਤੇ ਗਏ ਨੇ, ਸਿਰਫ ਤਾਂ ਸਿਰਫ 5 ਦਿਨ ਵਾਸਤੇ ਇਹ ਲਾਇਸੈਂਸ ਹੈਗੇ ਨੇ। ਤਾਂ 5 ਦਿਨ ਦੀਵਾਲੀ ਤੋਂ ਪਹਿਲਾਂ ਇਹ ਜੋ ਦੁਕਾਨਾਂ ਲੱਗਣਗੀਆਂ ਤਾਂ ਉਸ ਦੇ ਵਿੱਚ ਪਟਾਕੇ ਜਿਹੜੇ ਨੇ ਵੇਚ ਸਕਣਗੇ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕ ਇਸ ਤੋਂ ਇਲਾਵਾ ਸ਼ਹਿਰ ਭਰ ਦੇ ਵਿੱਚ ਹੋਰ ਜਗ੍ਹਾਵਾਂ ਦੇ ਉੱਤੇ ਜਾ ਕੇ ਪਟਾਕੇ ਵੇਚਦੇ ਦਿਖਾਈ ਦਿੱਤੇ ਜਾਂ ਛੋਟੀ ਛੋਟੀ ਦੁਕਾਨਾਂ ਅਕਸਰ ਅਸੀਂ ਦੇਖੀਦਾ ਪਿੰਡਾਂ ਥਾਵਾਂ ਦੇ ਉੱਤੇ, ਜਾਂ ਫਿਰ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਕਈ ਲੋਕ ਇੱਕ ਮੰਜੇ ਦੇ ਉੱਤੇ ਰੱਖ ਕੇ ਜਿਹੜਾ ਹੈ ਆਪਣੀ ਛੋਟੀ ਦੁਕਾਨ ਖੋਲ੍ਹ ਕੇ ਜਿਹੜਾ ਉਹਨਾਂ ਵੱਲੋਂ ਪਟਾਕੇ ਵੇਚੇ ਜਾਂਦੇ ਨੇ, ਤਾਂ ਇਸ ਵਾਰ ਉਹਨਾਂ ਦੇ ਉੱਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਏਗੀ। ਪ੍ਰਸ਼ਾਸਨ ਵੱਲੋਂ ਸਖਤ ਆਦੇਸ਼ ਜਿਹੜੇ ਆ ਦੇ ਦਿੱਤੇ ਗਏ ਆ, ਸਿਰਫ ਤਾਂ ਸਿਰਫ ਇਹਨਾਂ ਦੁਕਾਨਾਂ ਦੇ ਉੱਤੇ ਜਿਹੜੇ ਆ ਪਟਾਕੇ ਜਿਹੜੇ ਆ ਵੇਚੇ ਜਾ ਸਕਦੇ ਨੇ। ਇਸ ਤੋਂ ਇਲਾਵਾ ਹੋਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੁਕਾਨ ਜਿਹੜੀ ਆ ਉਹ ਨਹੀਂ ਲਗਾ ਸਕਦਾ। ਤਾਂ ਜਿੰਨੇ ਵੀ ਕੋਈ ਪਟਾਕੇ ਦੀ ਖਰੀਦ ਕਰਨੀ ਆ, ਪਟਾਕੇ ਲੈਣੇ ਆ, ਤਾਂ ਇਸ ਮਾਰਕੀਟ 'ਚ ਇਹਨਾਂ ਦੁਕਾਨਾਂ ਦੇ ਉੱਤੇ ਆ ਕੇ ਸਿਰਫ 10 ਦੁਕਾਨਾਂ ਨੂੰ ਅਨੁਮਤੀ ਮਿਲੀ ਹੈ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਪਟਾਕਿਆਂ ਦੀ ਜੋ ਖਰੀਦ ਨਾ ਕਰੇ ਜਾਂ ਫਿਰ ਕੋਈ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਪਟਾਕੇ ਨਾ ਵੇਚੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਦੁਰਘਟਨਾ ਨਾ ਹੋਵੇ। ਕਿਉਂਕਿ ਅਕਸਰ ਪਹਿਲਾਂ ਦੀ ਆਪਾਂ ਗੱਲ ਕਰੀਏ ਤਾਂ ਜ਼ਰੂਰ ਕਈ ਵਾਰ ਵੇਖਣ ਨੂੰ ਮਿਲਿਆ ਕਿ ਕਈ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਪੂਰੇ ਸ਼ਹਿਰ ਭਰ ਦੇ ਵਿੱਚ ਪਟਾਕੇ ਲਗਾਉਂਦੇ ਸੀਗੇ, ਵੇਚਦੇ ਸੀਗੇ, ਛੋਟੀ ਛੋਟੀ ਦੁਕਾਨਾਂ ਦੇ ਉੱਤੇ ਪਟਾਕੇ ਵੇਚੇ ਜਾਂਦੇ ਸੀਗੇ, ਜਿਸ ਦੇ ਨਾਲ ਕਿ ਕਈ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਵੇਖਣ ਨੂੰ ਮਿਲਦੀਆਂ ਨੇ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਇਸ ਜਗ੍ਹਾ ਦੇ ਉੱਤੇ। ਜੇਕਰ 10 ਦੁਕਾਨਾਂ ਨੇ ਤੇ ਨਾਲ ਦੀ ਨਾਲ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਟੀਮਾਂ ਵੀ ਨਾਲ ਇੱਥੇ ਤੈਨਾਤ ਮਿਲਣਗੀਆਂ। ਜਿੰਨੀ ਦੇਰ ਇਹ ਦੁਕਾਨਾਂ ਇੱਥੇ ਰਹਿਣਗੀਆਂ, ਜਿੰਨੀ ਦੇਰ ਪਟਾਕੇ ਦੀ ਖਰੀਦ ਜਿਹੜੀ ਇੱਥੇ ਹੋਏਗੀ, ਤਾਂ ਉਨੀ ਦੇਰ ਵਾਸਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਜਿਹੜੀਆਂ 2 ਤੋਂ 3 ਟੀਮਾਂ ਜਿਹੜੀਆਂ ਗੱਡੀਆਂ ਕਹਿ ਸਕਦੇ ਆ ਇੱਥੇ ਹਰ ਵਕਤ 24 ਘੰਟੇ ਤੈਨਾਤ ਰਹਿਣਗੀਆਂ। ਜੇਕਰ ਕੋਈ ਇਹੋ ਜਿਹੀ ਦੁਰਘਟਨਾ ਹੁੰਦੀ ਆ ਤਾਂ ਮੌਕੇ ਦੇ ਉੱਤੇ ਜਿਹੜਾ ਉਸ ਦਾ ਹੱਲ ਕੀਤਾ ਜਾ ਸਕੇ। ਤਾਂ ਦੀਵਾਲੀ ਨੂੰ ਲੈ ਕੇ ਜਿੱਥੇ ਕਿ ਲੋਕਾਂ ਦੇ ਵਿੱਚ ਖੁਸ਼ੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਉੱਥੇ ਪ੍ਰਸ਼ਾਸਨ ਵੀ ਵੱਡੇ ਪੱਧਰ ਦੇ ਉੱਤੇ ਆਪਣਾ ਜਿਹੜਾ ਕੰਮ ਹੈ ਕਰ ਰਿਹਾ। ਅਲਰਟ ਦੇ ਉੱਤੇ ਪ੍ਰਸ਼ਾਸਨ ਹੈਗਾ, ਜ਼ਿਲ੍ਹੇ ਦੀ ਪੁਲਿਸ ਜਿਹੜੀ ਆ ਪੂਰਾ ਅਲਰਟ ਦੇ ਉੱਤੇ ਚੱਲ ਰਹੀ ਆ, ਕੱਲੇ ਕੱਲੇ ਦੀ ਚੈਕਿੰਗਸ ਕੀਤੀ ਜਾ ਰਹੀ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਹਿ ਸਕਦੇ ਵਾਰਦਾਤ ਨੂੰ ਅੰਜਾਮ ਨਾ ਦੇਵੇ। ਨਾਲ ਦੀ ਨਾਲ ਜਿਹੜੇ ਲੋਕ ਗਲਤ ਤਰੀਕੇ ਦੇ ਨਾਲ ਇਹ ਜੋ ਪਟਾਕੇ ਨੇ ਇਸ ਜਗ੍ਹਾ ਤੋਂ ਕਿਸੇ ਹੋਰ ਜਗ੍ਹਾ ਤੇ ਵੇਚਦੇ ਦਿਖਾਈ ਦਿੱਤੇ, ਤਾਂ ਉਹਨਾਂ ਦੇ ਉੱਤੇ ਇਸ ਵਾਰ ਵੱਡੀ ਕਾਰਵਾਈ ਜਿਹੜੀ ਆ ਪ੍ਰਸ਼ਾਸਨ ਵੱਲੋਂ ਕੀਤੀ ਜਾਏਗੀ। ਕੈਮਰਾਮੈਨ ਸਿੱਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।